ਸਤਿ ਗੁਰੂ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰਤ ਕੌਣ ਕੁਮਤ ਤੈ ਲੀਂ ਪੜੇ ਤਾਰਾ ਨਿੰਦੇ ਆਸ ਰਚਿਓ ਰਾਬਾ ਪਗਤੋ ਨਹਿ ਕਿਨੀ ਮਗਰੇ ਕੌਣ ਕੁਮਤ ਪਰੰਧਾਰਾ ਨਿੰਦਿਆ ਸੁਣ ਚਿਓ ਰਾਮਾ ਪਗਤ ਨੈ ਨੀ ਨਾ ਰਾਮਾ ਮੁਕਤ ਪੰਥ ਜਾਨਿਓ ਤੈ ਨਾਇਨਾ ਤਨ ਚੋਰਨ ਕੋ ਧਾਇਆ ਅੰਤ ਸੰਗ ਕਾਉਨੈ ਦਿਨਾ ਬਿਰਤਾ ਆਪ ਬਤਾਇ ਨਾ ਹਰ ਪਜਿਓ ਨਾ ਗੁਰਜਨ ਸੇਵਿਓ ਮਹਿ ਉਪਜਿਓ ਕਛ ਗਿਆਨ ਕਟਹੀ ਮੈਂ ਨਿਰੰਜਨ ਤੇਰੇ ਤੈ ਕੋ ਜਤ ਉਦਿਆਨ ਬਹੁਤ ਜਨਮ ਪਰਮਤੈ ਹਰਿਓ ਅਸਤਿ ਨਾ ਪਤ ਨਹੀਂ ਪਾਈ ਵਾਸ ਦੇ ਆਏ ਪਦ ਹਰ ਪਜ ਨਾਨਕ ਤੱਕ ਬਤਾਈ बहुत जन्म पर मत तैयो अस्थिर मत नहीं पाई मानस दे पाए पद हर पज नानिक बात बताई वाहे जी का